ਪੰਜਾਬ ਦੇ ਵਿੱਚ ਨਸ਼ੇ ਵਧਣ ਦੇ ਨਾਲ ਨਾਲ ਆਪਣੇ ਮੁੰਡਿਆਂ ਦਾ ਜਿੰਮ ਵੱਲ ਵੀ ਬਹੁਤ ਕਰੇਜ਼ ਵਧਿਆ, ਇਹ ਬੜੀ ਖੁਸ਼ੀ ਦੀ ਗੱਲ ਆ। ਤੇ ਮੈਂ ਪਰਸਨਲੀ ਮੇਰਾ ਇਹ ਮੰਨਣਾ ਵਾ ਕਿ ਕੋਈ ਆਪਣੇ ਪੰਜਾਬ ਦੇ ਵਿੱਚੋਂ ਉੱਠ ਕੇ ਮਿਸਟਰ ਓਲੰਪੀਆ ਤੱਕ ਜਾਵੇ, ਵਧੀਆ, ਮਤਲਬ ਕਿ ਆਪਣੇ ਇੰਡੀਆ ਦੇ ਵਿੱਚੋਂ ਅਜੇ ਤੱਕ ਉਸ ਲੈਵਲ 'ਤੇ ਕੋਈ ਪਹੁੰਚਿਆ ਨਹੀਂ ਪ੍ਰੋ ਲੈਵਲ 'ਤੇ, ਉਹ ਲੈਵਲ 'ਤੇ ਆਪਣੇ ਪੰਜਾਬ ਦੇ ਵਿੱਚੋਂ ਕੋਈ ਉੱਠੇ ਅਤੇ ਉੱਥੋਂ ਤੱਕ ਜਾਵੇ। ਮੈਂ ਇਸ ਕਰਕੇ ਇਸ ਚੀਜ਼ ਦੇ ਵਿੱਚ ਮੋਟੀਵੇਸ਼ਨ ਦੇ ਉੱਤੇ ਬਹੁਤ ਜ਼ਿਆਦੀਆਂ ਵੀਡੀਓ ਆਪਣੀਆਂ ਅੱਗੇ ਤੋਂ ਆਇਆ ਕਰਨਗੀਆਂ। ਅਜੇ ਤੱਕ ਮੈਂ ਬੋਲ ਕੇ ਵੀਡੀਓ ਨਹੀਂ ਪਾਉਂਦਾ, ਮੈਂ ਬਸ ਉੱਦਾਂ ਗਾਣੇ ਗੂਣੇ ਲਾ ਕੇ ਟਾਈਮ ਸਾਰ ਲਈਦਾ ਸੀ, ਥੋੜ੍ਹੀ ਜਿਹੀ ਸੰਗ ਜਿਹੀ ਆਉਂਦੀ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਦੇਖਿਆ ਵੀ ਯਾਰ ਦੱਸਣਾ ਚਾਹੀਦਾ ਕਿਸੇ ਨੂੰ ਕੁਝ, ਜੇ ਆਪਣੇ ਕੋਲੇ ਕਹਿੰਦੇ ਗਿਆਨ ਵੰਡਣ ਦੇ ਨਾਲ ਗਿਆਨ ਵੱਧਦਾ। ਜੇ ਤੁਹਾਨੂੰ ਕੋਈ ਜਿਵੇਂ ਮੰਨ ਲਓ ਜਿਹੜੀ ਗੱਲ ਦਾ ਮੈਨੂੰ ਨਹੀਂ ਪਤਾ, ਤੁਸੀਂ ਕਮੈਂਟ ਦੇ ਵਿੱਚ ਉਹ ਚੀਜ਼ ਮੈਨੂੰ ਦੱਸਿਓ ਕਿ ਮੈਂ ਗਲਤ ਹਾਂ ਇੱਥੇ, ਅਤੇ ਮੈਂ ਵੀ ਕੁਝ ਸਿੱਖੂੰਗਾ ਤੁਹਾਡੇ ਤੋਂ। ਅਤੇ ਮੇਰੇ ਭਰਾ, ਮੈਂ ਇਹੀ ਗੱਲ ਕਰਨਾ ਚਾਹੁੰਦਾ ਹਾਂ ਕਿ ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਨਾਲ ਨਾਲ ਜਿੰਮ ਦਾ ਕਰੇਜ਼ ਵੀ ਬਹੁਤ ਜ਼ਿਆਦਾ ਵਧਿਆ ਵਾ। ਇਹਦੇ ਵਿੱਚ ਆਪਣਾ ਮਤਲਬ ਕਿ ਬਹੁਤ ਖੁਸ਼ੀ ਦੀ ਗੱਲ ਆ। ਅਤੇ ਮੈਂ ਇਹ ਚਾਹੁੰਦਾ ਵਾਂ, ਮੇਰੇ ਆਪਣੇ ਜਿਹੜੇ ਮੁੰਡੇ ਜਿੰਮ ਲਾਉਂਦੇ ਉਹਨਾਂ ਦੇ ਪਰਿਵਾਰਾਂ ਨੂੰ ਇਹ ਬੇਨਤੀ ਆ ਮੇਰੀ, ਕਿਉਂਕਿ ਮੈਂ ਖੁਦ ਵੇਖਿਆ ਕਈ ਮੁੰਡੇ ਜਿਹੜੇ ਵਿਚਾਰੇ ਜਿੰਮ ਲਾਉਂਦੇ ਆ, ਉਹਨਾਂ ਨੂੰ ਪ੍ਰੋਟੀਨ ਦੀ ਜ਼ਰੂਰਤ ਹੁਣ ਆਮ ਹੀ ਆ ਕਿ ਆਪਣੇ ਤੋਂ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਨਹੀਂ ਪੂਰਾ ਹੁੰਦਾ। ਅਤੇ ਮੁੰਡੇ ਕੀ ਕਹਿੰਦੇ ਆ ਕਿ ਅਸੀਂ ਪ੍ਰੋਟੀਨ ਲੈਣਾ ਵਾ, ਡੱਬਾ ਖਰੀਦਣਾ। ਉਹ ਡੱਬੇ ਨੂੰ ਵੇਖਦਿਆਂ ਸਾਰ ਹੀ ਆਪਣੇ ਜਿਹੜੇ ਆਮ ਲੋਕ ਆਪਣੇ ਪ ਪਰਿਵਾਰ ਆ, ਉਹ ਮਤਲਬ ਪਿੰਡਾਂ ਸ਼ਹਿਰਾਂ ਦੇ, ਉਹ ਬੀਬੀਆਂ ਵਿਚਾਰੀਆਂ ਡਰ ਜਾਂਦੀਆਂ ਕਿ ਪਤਾ ਨਹੀਂ ਡੱਬੇ ਦੇ ਵਿੱਚ ਕੀ ਪਾਇਆ ਹੈ ਨਾ। ਅਤੇ ਮੈਂ ਉਸ ਚੀਜ਼ ਦੇ ਉੱਤੇ ਇਹ ਗੱਲ ਮੇਰੀ ਪਰਸਨਲੀ ਇਹ ਆਪਣੇ ਪਰਿਵਾਰਾਂ ਤੱਕ ਜ਼ਰੂਰ ਵੀਡੀਓ ਪਹੁੰਚਾਇਓ ਕਿ ਜਿਹੜੇ ਪ੍ਰੋਟੀਨ ਦੇ ਡੱਬੇ ਆ, ਇਹਨਾਂ ਦੇ ਵਿੱਚ ਕੋਈ ਗਲਤ ਚੀਜ਼ ਨਹੀਂ ਆਉਂਦੀ। ਹਾਂ, ਕੋਈ ਵਧੀਆ ਕੰਪਨੀ ਦਾ ਲਓ, ਕੋਈ ਫੇਕ ਮਾਲ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਫੇਕ ਚੀਜ਼ਾਂ ਬਹੁਤ ਆਉਂਦੀਆਂ ਵਾ, ਰੀਜਨਲ ਚੀਜ਼ਾਂ ਦੇ ਨਾਲ ਨਾਲ ਡੁਪਲੀਕੇਸੀ ਬਹੁਤ ਜ਼ਿਆਦਾ ਵੱਧ ਗਈ ਆ। ਉਹ ਤੁਸੀਂ ਆਪਣੇ ਕਿਸੇ ਜਾਣਕਾਰ ਤੋਂ ਜਾਂ ਫਿਰ ਇੱਕ ਪਿੱਗੀ ਐਪ ਆ, ਮੇਰਾ ਕੋਈ ਵਿੱਚ ਇਹਦੇ ਤੁਸੀਂ ਵੇਖਿਆ ਹੋਣਾ ਵਾ ਆਪਣੇ ਚੈਨਲ 'ਤੇ ਬਹੁਤੇ ਕੋਈ ਸਬਸਕ੍ਰਾਈਬਰ ਨਹੀਂ ਆ, ਨਾ ਮੈਂ ਕੋਈ ਸੈਲੀਬ੍ਰਿਟੀ ਆ ਜਿਹੜਾ ਮੈਂ ਕਿਸੇ ਉਹ ਜਿਵੇਂ ਮੰਨ ਲਓ ਕਿਸੇ ਨੂੰ ਮੈਂ ਪ੍ਰਮੋਟ ਕਰ ਲਿਆ। ਮੈਂ ਸਿਰਫ ਜਿੱਦਾਂ ਮੰਨ ਲਓ ਜਿਹੜੀ ਚੀਜ਼ ਤੋਂ ਮੈਨੂੰ ਫਾਇਦਾ ਹੋਇਆ, ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਆਪਣਾ ਕੋਈ ਬੰਦਾ ਕੋਈ ਵੀ ਮਤਲਬ ਕਿ ਗਲਤ ਚੀਜ਼ ਨਾ ਲੈ ਲਵੇ ਇਸ ਚੀਜ਼ ਦੇ ਵਿੱਚ। ਅਤੇ ਮੇਰੀ ਪਰਸਨਲੀ ਆਪਣੇ ਪਰਿਵਾਰਾਂ ਨੂੰ ਹੀ ਬੇਨਤੀ ਆ, ਖਾਸ ਕਰਕੇ ਇਹ ਵੀਡੀਓ ਮੈਂ ਇਸੇ ਚੀਜ਼ ਦੇ ਉੱਤੇ ਬਣਾਉਣ ਡਿਆ ਸੀ ਕਿ ਡੱਬੇ ਨੂੰ ਵੇਖ ਕੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਨਾ ਡਰਿਆ ਕਰੋ। ਆਪਣੇ ਜਿਹੜੇ ਪੋਤੇ ਆ, ਪੋਤਰੇ ਆ, ਭਰਾ ਵਾ, ਉਹਨਾਂ ਨੂੰ ਇਸ ਚੀਜ਼ ਲੈਣ ਤੋਂ ਮਨ੍ਹਾ ਨਾ ਕਰੋ, ਕਿਉਂਕਿ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਦੀ ਬਹੁਤ ਜ਼ਿਆਦਾ ਕਮੀ ਫੋਰਨ ਦੇ ਮੁਕਾਬਲੇ। ਅਤੇ ਜੇ ਆਪਾਂ ਬਾਡੀ ਨੂੰ ਫਿੱਟ ਕਰਨਾ ਤਾਂ ਆਪਾਂ ਨੂੰ ਪ੍ਰੋਟੀਨ ਲੈਣਾ ਪਊਗਾ।
ਹਾਂ, ਪ੍ਰੋਟੀਨ ਕਿਹੜਾ ਲੈਣਾ ਪਊਗਾ, ਉਹਦੇ ਉੱਤੇ ਆਪਾਂ ਮਤਲਬ ਕਿ ਮੈਂ ਆਪਣੇ ਭਰਾਵਾਂ ਨੂੰ ਦੱਸੂਗਾ ਅੱਗੇ ਦੀ ਅੱਗੇ ਜਿਹੜੀਆਂ ਮੇਰੀਆਂ ਵੀਡੀਓ ਆਉਣਗੀਆਂ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਜੋ। ਵੈਸੇ ਮੈਨੂੰ ਕੋਈ ਮਤਲਬ ਕਿ ਉਹ ਹੈ ਨਹੀਂ ਆ, ਮੇਰੀ ਵੀਡੀਓ ਵੇਖ ਕੇ ਤੁਸੀਂ ਚੰਗੀ ਗੱਲ ਸਿੱਖਣੀ ਆ, ਮਾੜੀ ਨੂੰ ਸਾਈਡ ਤਾਂ ਨਹੀਂ ਕੱਢ ਦੇਣਾ। ਜੇ ਮੈਂ ਮਾੜਾ ਕੁਝ ਬੋਲੂੰਗਾ ਤਾਂ ਮੈਨੂੰ ਕਮੈਂਟ ਕਰਕੇ ਦੱਸਣਾ, ਵੀਰ ਜੀ ਇੱਦਾਂ ਨਹੀਂ, ਇੱਦਾਂ ਹੋਣਾ ਚਾਹੀਦਾ। ਅਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਮੇਰੀਆਂ ਇੰਨੀਆਂ ਗੱਲਾਂ ਸੁਣੀਆਂ। ਸਤਿ ਸ੍ਰੀ ਅਕਾਲ।